ਕੁੜਤਾ ਪਜਾਮਾ ਪੰਜਾਬੀਆਂ ਦੀ ਪਛਾਣ ਆ ਮਿੱਤਰੋ, ਤੇ ਬਾਈ ਹੁਰਾਂ ਨੇ ਬਾਜ਼ਾਰ ਨਾਲੋਂ ਅੱਧੇ ਰੇਟ ਹੀ ਕਰ ਰੱਖੇ ਨੇ।
ਬਿਲਕੁਲ ਸਹੀ ਕਹਿ ਰਹੇ ਜੀ ਮੁੰਡੇ ਇਹ। ਆਹ ਦੇਖੋ ਤੁਸੀਂ ਕੁੜਤਾ ਪਜਾਮਾ ਗੀਜ਼ਾ ਕਾਟਨ ਦਾ, ਇਹ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਹੈ। ਆਹ ਦੇਖੋ ਇਹਦਾ ਦੂਜਾ ਕਲਰ, ਬਹੁਤ ਸੋਹਣੇ ਸੋਹਣੇ ਮੇਰੇ ਕੋਲ ਰੰਗ ਆ ਚੁੱਕੇ ਨੇ ਵਿਆਹ ਸ਼ਾਦੀਆਂ ਲਈ, ਪ੍ਰੀ ਵੈਡਿੰਗ ਲਈ ਤੇ ਨੰਦਾਂ ਵਾਸਤੇ ਕੁੜਤਾ ਪਜਾਮਾ। ਇਹ ਤੁਹਾਨੂੰ ਅਸੀਂ ਕੁੜਤਾ ਪਜਾਮਾ ਦਵਾਂਗੇ ਗੀਜ਼ਾ ਕਾਟਨ ਦਾ 850 ਰੁਪਏ ਦੇ ਵਿੱਚ, ਠੀਕ ਹੈ। ਇੱਕ ਤੁਹਾਨੂੰ ਨਵੀਂ ਚੀਜ਼ ਮੇਰੇ ਕੋਲ ਹੋਰ ਆਈ ਆ ਲਓ। ਇਹ ਕੱਪੜਾ ਹੈਗਾ ਇੰਪੋਰਟਡ ਕੱਪੜਾ, ਜਿਹਨੂੰ ਆਪਾਂ ਕਹਿੰਦੇ ਲਚਕਾ। ਆਹ ਦੇਖੋ ਬਹੁਤ ਚਿੱਟਾ ਰੰਗ, ਇਹ ਤੁਹਾਨੂੰ ਲਚਕਾ ਕੁੜਤਾ ਪਜਾਮਾ ਦਵਾਂਗੇ ਅਸੀਂ ਸਿਰਫ 1000 ਰੁਪਈਆਂ ਦੇ ਵਿੱਚ। ਆਪਣਾ ਚੈਲੰਜ ਹੈ ਪੂਰੇ ਪੰਜਾਬ ਦਾ, ਜੇ ਕੋਈ ਕੁੜਤਾ ਮੈਂ 1000 ਰੁਪਈਆਂ ਦੇ ਲਚਕਾ। ਆ ਲਓ, ਸਾਡੇ ਕੋਲ ਵੀ ਮਿਲਣਗੇ ਪਰ ਸਾਰੇ ਬ੍ਰਾਂਡ, ਜਿਵੇਂ ਰੈਮੰਡ ਦਾ ਬ੍ਰਾਂਡ ਹੈ, ਦੇਖੋ ਬਾਈ ਕੁੜਤੇ ਪਜਾਮੇ ਦੇ ਵਿੱਚ ਇਹ ਤੁਹਾਨੂੰ ਦਵਾਂਗੇ ਸਿਰਫ 1200 ਰੁਪਏ ਦੇ ਵਿੱਚ। ਹੁਣ ਆ ਗਿਆ ਮੇਰਾ ਸੀਆਰਾਮ ਦਾ ਬ੍ਰਾਂਡ। ਆ ਲਓ, ਗੁਰੂ ਨਾਨਕ ਵਾਈਟ ਹਾਊਸ ਤੋਂ ਤੁਹਾਨੂੰ ਇਕੱਲੇ ਬ੍ਰਾਂਡ ਹੀ ਮਿਲਣਗੇ, ਸੀਆਰਾਮ, ਰੈਮੰਡ, ਮੁਫਤਲਾਲ।
ਬਾਈ ਜੀ, ਇਹ ਕੁੜਤੇ ਪਜਾਮੇ ਲੈਣ ਲਈ ਆਉਣਾ ਕਿੱਥੇ ਪਊਗਾ?
ਆਉਣਾ ਕਿੱਥੇ ਹੈਗਾ? Near YS school, Guru Nanak White House, Barnala.
ਬਾਕੀ ਸਕਰੀਨ ਤੇ ਨੰਬਰ ਚੱਲੀ ਜਾਂਦਾ, ਤੁਸੀਂ ਕਾਲ ਜਾਂ ਮੈਸੇਜ ਕਰਕੇ ਕੋਈ ਵੀ ਜਾਣਕਾਰੀ ਲੈ ਸਕਦੇ ਹੋ।